ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ nangal ਤੋਂ, ਜਿੱਥੇ ਕਿ ਇੱਕ ਇਕੱਤੀ ਸਾਲ ਦੇ ਯੁਵਕ ਦੀ ਲਾਸ਼ ਬਰਾਮਦ ਹੋਈ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਇਕੱਤੀ ਸਾਲ ਦਾ ਯੁਵਕ nangal ਦੇ ਕਰੀਬੀ ਪਿੰਡ ਨੰਗਲੀ ਦਾ ਰਹਿਣ ਵਾਲਾ ਸੀ। ਇਹ ਯੁਵਕ ਬੀਤੇ ਕੱਲ ਕਰੀਬ ਸੱਤ ਵਜੇ ਆਪਣੇ ਘਰੋਂ ਨਿਕਲਦਾ ਹੈ ਤੇ ਉਸ ਦਾ ਸਵੇਰ ਤੱਕ ਪਤਾ ਨਹੀਂ ਚੱਲਦਾ, ਤੇ ਜਦੋਂ police ਨੂੰ ਫੋਨ ਆਉਂਦਾ ਹੈ ਕਿ ਕਿਸੇ ਵਿਅਕਤੀ ਦੀ nangal ਦੇ ਰਾਧਾ ਸੁਆਮੀ ਸਤਸੰਗ ਭਵਨ ਦੇ ਕੋਲ ਪਈ ਹੈ, ਜਿਸ ਤੋਂ ਬਾਅਦ ਮੌਕੇ ਉੱਤੇ police ਪਹੁੰਚਦੀ ਹੈ ਤੇ ਉਸ ਦੀ ਬੋਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ। ਫਿਲਹਾਲ ਡੈੱਡ ਬੋਡੀ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਚੱਲ ਪਾਏਗਾ ਕਿ ਮੌਤ ਦੇ ਅਸਲੀ ਕਾਰਨ ਕੀ ਹਨ, ਪਰ ਮੁੱਢਲੀ ਜਾਂਚ ਤੋਂ ਪਤਾ ਲੱਗ ਰਿਹਾ ਹੈ ਕਿ ਮ੍ਰਿਤਕ ਦੇ ਮੂੰਹ ਦੇ ਵਿੱਚੋਂ ਝੱਗ ਨਿਕਲ ਰਹੀ ਸੀ ਅਤੇ ਉਸ ਦੇ ਮੂੰਹ ਉੱਤੇ ਛਾਲੇ ਵਗੈਰਾ ਬਣ ਗਏ ਸਨ ਤੇ ਨਾਲ ਹੀ ਉਸ ਦਾ ਸਰੀਰ ਨੀਲਾ ਪੈ ਚੁੱਕਾ ਸੀ। ਥਾਣਾ ਮੁਖੀ ਹਰਦੀਪ ਸਿੰਘ ਨੇ ਦੱਸਿਆ ਕਿ ਮ੍ਰਿਤਕ ਗੁਰਦੀਪ ਸਿੰਘ ਦੇ ਰਿਸ਼ਤੇਦਾਰਾਂ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਤੇ ਉਹਨਾਂ ਦੇ ਬਿਆਨਾਂ ਤੋਂ ਬਾਅਦ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਨਾਮ ਦੱਸੋ, ਆਪਣਾ ਨਾਮ ਦੱਸੋ।
ਸਰ ਸ਼ਾਮ ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਰਾਜੀਵ, ਇਹ ਜਿਹੜਾ ਮੁੰਡੇ ਦੀ ਡੈੱਡ ਬੋਡੀ ਮਿਲੀ, ਤੇਰਾ ਕੀ ਲੱਗਦਾ ਸੀ ਇਹ?
ਮੇਰਾ ਤਾਏ ਦਾ ਮੁੰਡਾ ਹੈ ਜੀ।
ਇਹ ਕੀ ਹੋਇਆ ਕੀ ਸੀਗਾ, ਕਦ ਤੋਂ ਲਾਪਤਾ ਸੀ, ਕੀ ਗੱਲਬਾਤ ਹੋਈ ਹੈ?
ਸਰ, ਕੱਲ੍ਹ ਤੋਂ ਸ਼ਾਮ ਸ਼ਾਮ ਤੋਂ ਲਾਪਤਾ ਸੀ, ਘਰ ਤੋਂ ਰੋਟੀ ਖਾ ਕੇ ਗਿਆ ਜੀ ਅਤੇ ਮੈਨੂੰ ਘਨੁਪਲੀ ਬਾਜ਼ਾਰ 'ਚ ਮਿਲਿਆ ਸੀ ਜੀ।
ਹੂੰ ਹੂੰ
ਅਤੇ ਉਹ ਤੋਂ ਬਾਅਦ ਸ਼ਾ ਕੱਲ੍ਹ ਰਾਤ ਦਾ ਗਾਇਬ ਸੀ।
ਤੇ ਇਹ ਕੱਲ੍ਹ ਤੇ ਸੀਗਾ ਇਹ?
ਹਾਂਜੀ।
ਪੈਦਲ ਸੀ ਜਾਂ ਕਿਸੇ ਚੀਜ਼?
ਨਹੀਂ, ਮੋਟਰਸਾਈਕਲ 'ਤੇ ਸੀ।
ਕਿਹੜਾ ਮੋਟਰਸਾਈਕਲ ਸੀਗਾ?
ਸਪਲੈਂਡਰ ਮੋਟਰਸਾਈਕਲ ਤਾ ਜੀ।
ਹਾਂ, ਤੂੰ ਪੈਸੇ ਪੂਸੇ ਵੀ ਸੀ ਜੇਬ 'ਚ?
ਹਾਂਜੀ, ਇਹਦੇ ਕੋਲ ਪੈਸੇ ਵੀ ਸੀ ਯਾਰ ਅਤੇ ਮੋਬਾਇਲ ਇਹਦਾ ਇੱਧਰ ਰਹਿ ਗਿਆ ਤਾ ਜੀ।
ਮੋਬਾਈਲ ਜੇਬ 'ਚ ਸੀ?
ਮੋਬਾਇਲ ਜੇਬ 'ਚ ਸੀ ਅਤੇ ਪੈਸੇ ਪੂਸੇ ਕੁਛ ਨਹੀਂ ਸੀ ਉਹਦੇ ਕੋਲ, ਨਾ ਮੋਟਰਸਾਈਕਲ ਸੀ।
ਕਿੰਨੇ ਕੁ ਪੈਸੇ ਸੀ ਇਹਦੀ ਜੇਬ 'ਚ?
ਸਰ, ਕੁਛ ਲਗਭਗ ਪੰਦਰਾਂ ਸੌ ਦੋ ਹਜ਼ਾਰ ਜੀ।
ਤੇ ਕੀ ਲੱਗਦਾ ਕੀ ਹੈ, ਕਿੱਦਾਂ ਮੌਤ ਹੋਈ ਲੱਗਦੀ ਹੈ ਕੋਈ?
ਸਰ, ਹਜੇ ਫਿਲਹਾਲ ਕੁਛ ਨਹੀਂ ਪਤਾ ਲੱਗਾ।
ਕੋਈ ਸ਼ੱਕ ਸ਼ੁੱਕ ਤਾਂ ਨਹੀਂ ਕਿਸੇ 'ਤੇ?
ਗਲ 'ਤੇ ਨਿਸ਼ਾਨ ਅਤੇ ਅਤੇ ਛਾਤੀ 'ਤੇ ਨਿਸ਼ਾਨ ਹੈ ਜੀ।
ਕਿ ਹਾਂ, ਤੇ
ਹਾਂਜੀ, ਐਸ ਐਚ ਓ ਸਾਹਿਬ ਕਹਿ ਰਹੇ ਕਿ ਇਹ ਜਲਿਆ ਵਾ ਛਾਤੀ ਛਾਤੀ ਜਲੀ ਵੀ ਹੈ ਉਹਦੀ।
ਸ਼ੱਕ ਤਾਂ ਨਹੀਂ ਕਿਸੇ 'ਤੇ?
ਸਰ, ਸ਼ੱਕ ਨਹੀਂ ਹੈ।
ਦਾ ਪਿੰਡ ਦਾ ਮੁੰਡਾ ਹੈ, ਇਹਦਾ ਨਾਮ ਗੁਰਦੀਪ ਸਿੰਘ ਹੈ।
ਹੂੰ
ਇਹਦੀ ਨਾ ਪੂਰਾ ਸਰੀਰ ਨੀਲਾ ਪੈ ਗਿਆ ਆ ਤੇ ਬਾਕੀ ਜਾਂਚ ਤੋਂ ਬਾਅਦ ਅਸੀਂ ਦੱਸਦੇ ਹਾਂ ਵੀ ਕੀ ਕਾਰਨ ਹੈ।
ਸਰ, ਪੋਸਟਮਾਰਟਮ ਕਰਾ ਰਹੇ ਹੋ?
ਹਾਂ ਹਾਂ, ਪੋਸਟਮਾਰਟਮ ਕਰਾ ਕੇ ਦੱਸਾਂਗੇ।
ਤੇ ਸਰ, ਪਰਿਵਾਰ ਨੂੰ ਪਤਾ ਲੱਗ ਗਿਆ?
ਹਾਂ ਜੀ ਹਾਂ, ਪਰਿਵਾਰਕ ਮੈਂਬਰ ਆ ਗਏ ਨੇ।
ਤੇ ਪਰਿਵਾਰ ਦਾ ਕੀ ਕਹਿਣਾ, ਕੋਈ ਉਹਨਾਂ ਨਾਲ ਗੱਲਬਾਤ ਹੋਈ ਹੋਵੇ?
ਨਹੀਂ, ਪਰਿਵਾਰ ਨੇ ਤਾਂ ਹਜੇ ਕੋਈ ਗੱਲਬਾਤ ਉਹੋ ਜਿਹੀ ਕੀਤੀ ਨਹੀਂ ਵੀ ਹਾਂ।
ਕੋਈ ਸ਼ੰਕਾ ਤਾਂ ਨਹੀਂ ਜਤਾਈ?
ਨਹੀਂ, ਸ਼ੰਕਾ ਨਹੀਂ ਹੈਗੀ। ਠੀਕ ਹੈ ਜੀ।